ਦਰਬਾਰ ਸਾਹਿਬ ਖੜ੍ਹ ਕੇ ਅਰਦਾਸ ਕਰੀ ਵੀ ਮਹਾਰਾਜ ਤੂੰ ਹੀ ਹੈ, ਸਾਡੀ ਪੰਜਾਬ ਸਰਕਾਰ ਨੂੰ ਚੜ੍ਹਦੀਆਂ ਕਲਾ 'ਚ ਰੱਖੀਂ, ਸਾਨੂੰ ਇਹੋ ਜਿਹੀਆਂ ਯਾਤਰਾ ਕਰਵਾਉਂਦੀ ਰਹੇ ਪੰਜਾਬ ਸਰਕਾਰ। ਸਾਡੇ ਐਸੇ ਬਜ਼ੁਰਗ ਬੰਦੇ ਆ ਜਿਹੜੇ ਨਹੀਂ ਜਾ ਸਕਦੇ ਤੇ ਉਹ ਅਸੀਂ ਇਹਨਾਂ ਦੇ ਅਧੀਨ ਅਸੀਂ ਜਾ ਕੇ ਯਾਤਰਾ ਕਰਕੇ ਆਏ। ਮੈਂ CM Bhagwant Mann Sahib ji ਦਾ ਬਹੁਤ ਬਹੁਤ ਧੰਨਵਾਦ ਕਰਦੀ, ਜਿਨ੍ਹਾਂ ਨੇ ਸਾਨੂੰ ਯਾਤਰਾ ਸਕੀਮ ਦੇ ਅਧੀਨ ਯਾਤਰਾ ਕਰਵਾਈ। ਅਨਾਉਂਸਮੈਂਟ ਵਿੱਚ ਸਾਨੂੰ ਦੱਸਿਆ ਗਿਆ ਕਿ ਯਾਤਰਾ ਕਰਨ ਵਾਸਤੇ ਬੱਸ ਜਾਣੀ ਹੈ, ਜਿਹਨਾਂ ਜਿਹਨਾਂ ਜਾਣਾ ਉਹ ਤਿਆਰ ਹੋ ਜਾਵੇ। ਸਾਡੇ ਪਿੰਡ ਵਿੱਚ ਜਿਹੜੇ ਬੰਦੇ ਨਹੀਂ ਵੀ ਜਾ ਸਕਦੇ ਸੀ ਉਹ ਵੀ ਗਏ। 43 ਬੰਦੇ ਗਏ ਜੀ ਅਸੀਂ, 33 ਲੇਡੀਜ਼, 10 ਜੈਂਟਸ ਇਹ ਗਏ ਅਸੀਂ, ਵਿੱਚ 2-4 ਬੱਚੇ ਵੀ ਹੈਗੇ ਤੇ ਨਾਲ ਉਹਨਾਂ ਦੇ। ਫਿਰ ਇਹਨਾਂ ਨੇ ਸਾਨੂੰ ਉੱਥੇ ਬੱਸ ਵਿੱਚ ਬੈਠਿਆਂ ਨੂੰ ਕਿੱਟਾਂ ਦਿੱਤੀਆਂ। ਕਿੱਟ ਵਿੱਚ ਕੰਬਲ, ਚਾਦਰ, ਸਿਰਹਾਣਾ, ਕੋਲਗੇਟ, ਬੁਰਸ਼, ਸਾਬਣ, ਕੰਘੀ, ਤੇਲ, ਸ਼ੀਸ਼ਾ, ਇਹ ਸਾਰੀਆਂ ਚੀਜ਼ਾਂ ਸਾਨੂੰ ਉਹਦੇ ਵਿੱਚ ਦਿੱਤੀਆਂ ਗਈਆਂ। ਜਦੋਂ ਕਿ ਅਸੀਂ ਘਰ ਤੋਂ ਕੋਈ ਵੀ ਐਸੀ ਚੀਜ਼ ਨਹੀਂ ਚੱਕੀ ਜਿਹੜੀ ਸਾਨੂੰ ਜ਼ਰੂਰਤ ਲਈ ਪਵੇ। ਬੱਸ ਵਿੱਚ ਹੈਲਥ ਡਿਪਾਰਟਮੈਂਟ ਤੋਂ ਆਏ ਬੰਦੇ, ਉਹਨਾਂ ਨੇ ਸਾਡੀ ਪੂਰੀ ਚੈਕਿੰਗ ਕਰੀ, ਸਭ ਨੂੰ ਪੁੱਛਿਆ ਵੀ ਤੁਹਾਨੂੰ ਕਿਸੇ ਨੂੰ BP ਜਾਂ ਕੋਈ ਤਕਲੀਫ, ਕੋਈ ਦਰਦ ਹੈ ਤਾਂ ਦੱਸੋ। ਉਹਨਾਂ ਨੇ ਸਾਨੂੰ ਉਲਟੀ ਵਾਸਤੇ ਗੋਲੀਆਂ, ਦਰਦ ਵਾਸਤੇ ਗੋਲੀਆਂ, ਬੁਖਾਰ ਵਾਸਤੇ ਗੋਲੀਆਂ ਬੱਸ ਵਿੱਚ ਦਿੱਤੀਆਂ। ਉਸ ਤੋਂ ਬਾਅਦ ਸਾਨੂੰ ਹਰੀ ਝੰਡੀ ਦੇ ਕੇ ਸਾਡੀ ਬੱਸ 10 ਵਜੇ ਇੱਥੋਂ ਤੋਂ ਰਵਾਨਾ ਕੀਤੀ ਗਈ। ਜਦੋਂ ਅਸੀਂ ਗਏ, ਸਾਨੂੰ ਰਸਤੇ ਵਿੱਚ ਰੋਟੀ ਖਾਣਾ ਖਲਵਾਇਆ, ਜੋ ਕਿ ਪੰਜਾਬ ਸਰਕਾਰ ਵੱਲ ਤੋਂ ਹੀ, ਅਸੀਂ ਕਿਸੇ ਨੇ ਕੁਛ ਵੀ ਉੱਥੇ ਖਰਚਾ ਨਹੀਂ ਕਰਿਆ, ਇਹ ਸਾਰਾ ਪੰਜਾਬ ਸਰਕਾਰ ਵੱਲ ਤੋਂ ਹੀ ਕੀਤਾ ਗਿਆ। ਅੰਮ੍ਰਿਤਸਰ ਸਾਨੂੰ ਜਿੱਥੇ ਸਾਨੂੰ ਉਹਨਾਂ ਨੇ ਸਟੇਸ਼ਨ ਦਿੱਤਾ ਪਤਾ, ਉਹਦੇ ਵਿੱਚ ਅਸੀਂ ਜਾ ਕੇ ਰਹੇ, ਆਪਣਾ ਸਮਾਨ ਉੱਥੇ ਰੱਖਿਆ, ਜਾ ਕੇ ਰੱਖ ਕੇ ਆਪਣੇ ਬਿਸਤਰੇ ਵੀ ਸਾਨੂੰ ਉੱਥੋਂ ਹੀ ਮਿਲੇ ਰਹਿਣ ਵਾਸਤੇ, ਸਾਰਾ ਕੁਛ, ਕੋਈ ਵੀ ਸਾਨੂੰ ਐਸੀ ਦਿੱਕਤ ਬਾਜੀ ਨਹੀਂ। ਇਸ਼ਨਾਨ ਕਰਿਆ ਸਰੋਵਰ ਸਾਹਿਬ ਵਿੱਚ, ਮੱਥਾ ਟੇਕ ਕੇ ਆ ਕੇ ਫਿਰ ਅਸੀਂ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਉੱਥੇ ਮੱਥਾ ਟੇਕਿਆ। ਸਾਰੀ ਸੰਗਤ ਪੂਰੀ ਗਏ ਵੇ ਤੇ ਜੀ ਉੱਥੇ ਵੀ। ਸਵੇਰੇ ਅਸੀਂ ਗਏ ਦਮਦਮਾ ਸਾਹਿਬ। ਅਸੀਂ ਕਦੇ ਵੀ ਉੱਥੇ ਦਮਦਮਾ ਸਾਹਿਬ ਨਹੀਂ ਜੀ ਗਏ, ਉੱਥੇ ਪਹਿਲੀ ਵਾਰ ਗਏ ਅਸੀਂ, ਉਹ ਇਹਨਾਂ ਦੀ ਕਿਰਪਾ ਨਾਲ ਜਾਇਆ ਏ, ਮੱਥਾ ਟੇਕਿਆ ਏ। ਸਾਡੇ ਬੱਸ ਵਿੱਚ ਪਾਣੀ ਦਾ ਅਰੇਂਜਮੈਂਟ ਪੂਰਾ ਤਾ, ਮਤਲਬ ਜੋ ਵੀ ਪ੍ਰਬੰਧ ਤਾ ਇਹਨਾਂ ਦਾ ਆਪਣਾ ਤਾ। ਤੇ ਅਸੀਂ ਪਿੰਡ ਦਾ ਰੁਝਾਵਿਆਂ ਚੋਂ ਨਿਕਲਣ ਜੋਗੇ ਨਹੀਂ ਹੈਗੇ, ਪਰ ਇਸ ਸਕੀਮ ਦੇ ਅਧੀਨ ਅਸੀਂ ਸਾਰੇ ਗਏ। ਮੈਂ ਤਾਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੀ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਯਾਤਰਾ ਕਰਵਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।